ਬਾਈ ਜੀ, ਕੀ ਤੁਸੀਂ ਪੂਰੇ ਪੰਜਾਬ 'ਚ ਰੌਲਾ ਪਾਇਆ ਵੀ ਸਾਡੇ ਤੋਂ ਸਸਤਾ ਕੱਪੜਾ ਕੋਈ ਦੇ ਨਹੀਂ ਸਕਦਾ? ਨਾ ਤੁਹਾਡੀ ਮਿੱਲ ਆ, ਨਾ ਤੁਹਾਡੀ ਫੈਕਟਰੀ ਆ, ਕਿਉਂ ਤੁਸੀਂ ਝੂਠ ਬੋਲਦੇ ਹੋ? ਸਸਤਾ ਕੱਪੜਾ ਕਿੱਦਾਂ ਦੇ ਦੂੰਗੇ? ਅਫਵਾਹਾਂ ਨਾ ਫੈਲਾਓ, ਲੋਕਾਂ ਨੂੰ ਮੂਰਖ ਨਾ ਬਣਾਓ, ਸੱਚੀ ਤੇ ਕੋਰੀ ਕਰਾਰੀ ਗੱਲ ਕਰੋ। ਬਾਈ ਜੀ, ਤੁਸੀਂ ਕਿਉਂ ਇਹ ਗੱਲਾਂ ਕਰ ਰਹੇ ਹੋ?
ਬਈ ਨਾ ਸਾਡੀ ਫੈਕਟਰੀ ਹੈ, ਨਾ ਸਾਡੀ ਮਿੱਲ ਹੈ, ਪਰ ਸਾਡੇ ਕੋਲੇ ਮਾਇਨ ਹੈ ਭਾਜੀ 5-5 10-10 ਰੁਪਏ ਸੂਟ ਵੇਚਣ ਦਾ। ਬਾਜ਼ਾਰ 'ਚ ਜਿੱਥੋਂ ਮਰਜ਼ੀ ਮਾਲ ਚੈੱਕ ਕਰਾ ਲਓ ਭਾਜੀ, 2-200 ਰੁਪਏ ਦਾ ਸੂਟ ਨਾ ਤਾਂ ਕੋਈ ਆ ਦੇ ਸਕੇ ਕਾਟਨਾਂ ਦਾ ਤੇ ਨਾ ਹੀ ਕੋਈ ਦੇ ਸਕਦਾ ਭਾਜੀ।
ਕਰੋ, ਜਿਹੜੇ ਵੱਧ ਵੀਡੀਓ ਸ਼ੇਅਰ ਕਰ ਦੇਣਗੇ, ਚੰਗੇ ਕਮੈਂਟ ਕਰਨਗੇ, ਜਿਹੜੇ 5 ਲੱਕੀ ਕਸਟਮਰ ਹੋਏ ਇਹਨਾਂ ਨੇ, ਉਹਨਾਂ ਨੂੰ 5 ਲੋਕਾਂ ਨੂੰ ਆ ਸੂਟ ਅਸੀਂ ਦੇਣੇ ਆ ਬਿਲਕੁਲ ਫ੍ਰੀ। 5-500 ਵਾਲਾ, 6-600 ਵਾਲਾ ਜਿਹੜਾ ਹੋਲਸੇਲ ਰੇਟ ਆ, ਇੱਥੇ ਤੁਸੀਂ ਲੈ ਜਾਓ 275 ਚ।
ਆਹ ਦੇਖੋ ਪਹੁੰਚੇ ਤੇ ਵਰਕ ਸੂਟ ਦਾ ਭਾਜੀ 800 900 ਵਿਕਦਾ ਬਾਜ਼ਾਰ 'ਚ। ਭਾਜੀ ਆਪਾਂ ਸਿਰਫ ਤੇ ਸਿਰਫ ਸੂਟ ਦੇਣਾ 300 ਤੇ 95 ਰੁਪਏ ਦਾ। 1500 1700 ਨਹੀਂ ਲੈਣਾ ਸੂਟ ਦਾ ਭਾਜੀ, ਸੂਟ ਦਾ ਰੇਟ ਹੈ ਸਿਰਫ ਤੇ ਸਿਰਫ 800 ਤੇ 95 ਰੁਪਏ।
ਦੇਖ ਲਓ ਜੀ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ ਤੁਸੀਂ, ਆਪਣੇ ਲਈ ਪਾਉਣ ਲਈ ਲੈਣਾ, ਜਿਹੜਾ ਤੁਸੀਂ 50,000 ਰੁਪਏ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਂਦੇ ਹੋ, ਇੱਥੇ 50,000 ਵਾਲਾ ਕੱਪੜਾ 15-17,000 'ਚ ਤੁਹਾਨੂੰ ਮਿਲ
ਪਿਓਰ ਗੀਜ਼ਾ ਦਾ ਕੱਪੜਾ, ਨਾਲ ਭਾਜੀ ਪੂਰਾ ਹੀ ਫੈਂਸੀ ਦੁਪੱਟਾ, ਕੋਈ 1200 1500 1800। ਸੂਟ ਦਾ ਸਿਰਫ ਤੇ ਸਿਰਫ ਲੈਣਾ ਗਾਹਕ ਤੋਂ 800 ਤੇ 80 ਰੁਪਏ ਭਾਜੀ।
ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦੇ ਰੰਗ, ਹਰ ਤਰ੍ਹਾਂ ਦੇ ਡਿਜ਼ਾਈਨ।
1000 ਤੇ 50 ਰੁਪਏ ਸੂਟ ਭਾਜੀ, 2400 2500 ਰੁਪਏ ਦਾ ਭਾਜੀ ਸੂਟ ਦਿੰਨੇ ਆਪਾਂ ਸਿਰਫ ਤੇ ਸਿਰਫ 1100 ਤੇ 95 ਰੁਪਏ ਦੀ।
ਦੇਖੋ ਬਾਈ ਜੀ, ਕੀ ਤੁਸੀਂ ਪੂਰੇ ਪੰਜਾਬ 'ਚ ਰੌਲਾ ਪਾਇਆ ਵੀ ਸਾਡੇ ਤੋਂ ਸਸਤਾ ਕੱਪੜਾ ਕੋਈ ਦੇ ਨਹੀਂ ਸਕਦਾ? ਨਾ ਤੁਹਾਡੀ ਮਿੱਲ ਆ, ਨਾ ਤੁਹਾਡੀ ਫੈਕਟਰੀ ਆ, ਕਿਉਂ ਤੁਸੀਂ ਝੂਠ ਬੋਲਦੇ ਹੋ? ਸਸਤਾ ਕੱਪੜਾ ਕਿੱਦਾਂ ਦੇ ਦੂੰਗੇ? ਅਫਵਾਹਾਂ ਨਾ ਫੈਲਾਓ, ਲੋਕਾਂ ਨੂੰ ਮੂਰਖ ਨਾ ਬਣਾਓ, ਸੱਚੀ ਤੇ ਕੋਰੀ ਕਰਾਰੀ ਗੱਲ ਕਰੋ। ਬਾਈ ਜੀ, ਤੁਸੀਂ ਕਿਉਂ ਇਹ ਗੱਲਾਂ ਕਰ ਰਹੇ ਹੋ?
ਬਈ ਨਾ ਸਾਡੀ ਫੈਕਟਰੀ ਹੈ, ਨਾ ਸਾਡੀ ਮਿੱਲ ਹੈ, ਪਰ ਸਾਡੇ ਕੋਲੇ ਮਾਇਨ ਹੈ ਭਾਜੀ 5-5 10-10 ਰੁਪਏ ਸੂਟ ਵੇਚਣ ਦਾ। ਬਾਜ਼ਾਰ 'ਚ ਜਿੱਥੋਂ ਮਰਜ਼ੀ ਮਾਲ ਚੈੱਕ ਕਰਾ ਲਓ ਭਾਜੀ, 2-200 ਰੁਪਏ ਦਾ ਸੂਟ ਨਾ ਤਾਂ ਕੋਈ ਆ ਦੇ ਸਕੇ ਕਾਟਨਾਂ ਦਾ ਤੇ ਨਾ ਹੀ ਕੋਈ ਦੇ ਸਕਦਾ ਭਾਜੀ।
ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ, ਤੁਹਾਡੀਆਂ ਦੁਕਾਨਾਂ ਆ, ਤੁਸੀਂ ਫੇਰੀ ਦੇ ਕੱਪੜਾ ਵੇਚਦੇ ਹੋ, ਤੇ ਇੱਕ ਵਾਰੀ ਆ ਜਾਓ, ਫਾਇਦੇ ਕਰਨੇ ਆ। ਤੁਸੀਂ ਹੁਣ ਰੇਟ ਸੁਣੋ ਪਹਿਲਾਂ ਤਾਂ।
ਭਾਜੀ ਕਾਟਨ ਦੁਪੱਟੇ ਦੇ ਨਾਲ ਸੂਟ ਹੈ, 200 ਤੇ 75 ਰੁਪਏ ਦਾ ਸੂਟ ਹੈ, ਡਿਜ਼ਾਈਨ ਤੇ ਕਲਰ ਜਿੰਨੇ ਮਰਜ਼ੀ ਲੈ ਲਓ। ਆਹ ਦੇਖੋ ਪਹੁੰਚੇ ਤੇ ਵਰਕ ਸੂਟ ਦਾ ਭਾਜੀ 800 900 ਵਿਕਦਾ ਬਾਜ਼ਾਰ 'ਚ। ਭਾਜੀ ਆਪਾਂ ਸਿਰਫ ਤੇ ਸਿਰਫ ਸੂਟ ਦੇਣਾ 300 ਤੇ 95 ਰੁਪਏ ਦਾ। ਇਹ ਪਹੁੰਚੇ ਵਰਕ ਨਾਲ ਸੂਟ ਆ ਗਿਆ ਭਾਜੀ, ਬਾਜ਼ਾਰ 'ਚ 1300 1400 ਸੂਟ ਦੇਣਾ ਸਿਰਫ ਤੇ ਸਿਰਫ ਭਾਜੀ 500 ਤੇ 95 ਰੁਪਏ ਦਾ।
ਆ ਲਓ 595 ਚ ਰਾਇਲ, ਚਾਹੇ ਪਿੰਡਾਂ ਵਾਲੇ ਕਸਟਮਰ ਆ, ਚਾਹੇ ਸ਼ਹਿਰਾਂ ਵਾਲੇ ਕਸਟਮਰ ਆ, ਮਾਡਰਨ ਕੁੜੀਆਂ ਵੀ ਇਹਨੂੰ ਪਾ ਸਕਦੀਆਂ।
1500 1700 ਨਹੀਂ ਲੈਣਾ ਸੂਟ ਦਾ ਭਾਜੀ, ਸੂਟ ਦਾ ਰੇਟ ਹੈ ਸਿਰਫ ਤੇ ਸਿਰਫ 800 ਤੇ 95 ਰੁਪਏ।
895, ਦੁਪੱਟਾ ਤੁਸੀਂ ਚੈੱਕ ਕਰ ਲਓ, ਪੂਰਾ ਡਿਜ਼ਾਈਨਰ।
ਪਿਓਰ ਕਾਟਨ ਦਾ ਸੂਟ, ਨਾਲ ਭਾਜੀ ਪੂਰਾ ਹੀ ਫੈਂਸੀ ਦੁਪੱਟਾ, ਕੋਈ 1200 1500 1800 ਭਾਜੀ ਸੂਟ ਦੇਣਾ ਸਿਰਫ ਤੇ ਸਿਰਫ 700 ਤੇ 95 ਰੁਪਏ ਦੀ ਰੇਂਜ। ਪਿਓਰ ਗੀਜ਼ਾ ਦਾ ਕੱਪੜਾ, ਨਾਲ ਭਾਜੀ ਪੂਰਾ ਹੀ ਫੈਂਸੀ ਦੁਪੱਟਾ, ਬਾਜ਼ਾਰ 'ਚ ਜਿੰਨੇ ਮਰਜ਼ੀ ਦਾ ਵਿਕਦਾ ਭਾਜੀ, ਅਸੀਂ 795 ਰੁਪਏ ਦੀ ਰੇਂਜ 'ਚ ਆ ਸੂਟ ਦੇ ਦੇਣਾ ਭਾਜੀ। ਆਹ ਦੇਖੋ ਲੇਲਨ ਦਾ ਕੱਪੜਾ, ਕੋਈ ਬਾਜ਼ਾਰ ਵਾਂਗੂ ਭਾਜੀ ਅਸੀਂ 2500 ਨਹੀਂ ਲੈਣਾ, 2000 ਨਹੀਂ ਲੈਣਾ, ਅਸੀਂ ਲੈਣਾ ਭਾਜੀ ਸਿਰਫ ਤੇ ਸਿਰਫ 1000 ਤੇ 50 ਰੁਪਏ।
6-7 ਦਿਨ ਦੀਆਂ ਆਫਰਾਂ, ਮੁੜ ਕੇ ਤੁਹਾਨੂੰ ਮੌਕਾ ਨਹੀਂ ਮਿਲਣਾ।
ਭਾਜੀ ਪਿਓਰ ਗੀਜ਼ਾ ਕਾਟਨ ਦਾ ਕੱਪੜਾ, ਡਿਜ਼ਾਈਨ ਜਿੰਨੇ ਤੁਸੀਂ ਕਹੋ ਉਨੇ ਮਿਲ ਜਾਣਗੇ ਭਾਜੀ। ਕੋਈ ਬਾਜ਼ਾਰ ਵਾਂਗੂ ਅਸੀਂ ਇਹਦਾ ਨਹੀਂ ਲੈਂਦੇ 2400 2500, ਸੂਟ ਭਾਜੀ 1100 ਤੇ 95 ਰੁਪਏ ਦੀ ਰੇਂਜ 'ਚ ਆ।
ਦੇਖੋ ਡਿਜ਼ਾਈਨ ਤੁਸੀਂ ਚੈੱਕ ਕਰੀ ਜਾਓ।
ਸੂਟ ਭਾਜੀ 2400 2500 ਰੁਪਏ ਦਾ ਭਾਜੀ ਸੂਟ ਦਿੰਦੇ ਆਪਾਂ ਸਿਰਫ ਤੇ ਸਿਰਫ 1100 ਤੇ 95 ਰੁਪਏ ਦੀ ਰੇਂਜ।
ਆ ਵੀ ਤੁਸੀਂ ਦੇਖ ਲਓ ਜੀ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ ਤੁਸੀਂ, ਆਪਣੇ ਲਈ ਪਾਉਣ ਲਈ ਲੈਣਾ, ਜਿਹੜਾ ਤੁਸੀਂ 50,000 ਰੁਪਏ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਂਦੇ ਹੋ, ਇੱਥੇ 50,000 ਵਾਲਾ ਕੱਪੜਾ 15-17,000 'ਚ ਤੁਹਾਨੂੰ ਮਿਲ ਜਾਣਾ। ਫਾਇਦਾ ਦੇਖੋ ਕਿੱਡਾ।
ਕੋਈ ਭਾਜੀ ਬਾਜ਼ਾਰ ਵਾਂਗੂ ਆਪਾਂ 1600 1700 ਨਹੀਂ ਲੈਂਦੇ ਆ ਸੂਟਾਂ ਦਾ। ਭਾਜੀ ਸੂਟ ਦਾ ਸਿਰਫ ਤੇ ਸਿਰਫ ਲੈਣਾ ਗਾਹਕ ਤੋਂ 800 ਤੇ 80 ਰੁਪਏ ਭਾਜੀ। ਮਹਿੰਦੀ ਕਲਰ ਦਾ ਸੂਟ ਭਾਜੀ ਵੀ ਸ਼ੇਪ ਤੇ ਭਾਜੀ, ਆ ਦੇਖੋ ਨਾਲ ਇਹਦਾ ਫੈਂਸੀ ਦੁਪੱਟਾ ਹੈ। ਕੋਈ ਭਾਜੀ 1500 1600 ਨਹੀਂ ਲੈਂਦੇ ਆ ਸੂਟ ਦਾ, ਸਿਰਫ ਤੇ ਸਿਰਫ ਭਾਜੀ ਸੂਟ ਦਾ ਰੇਟ ਹੈ 1000 ਤੇ 95 ਰੁਪਏ।
ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਵੱਧ ਵੀਡੀਓ ਸ਼ੇਅਰ ਕਰ ਦੇਣਗੇ, ਚੰਗੇ ਕਮੈਂਟ ਕਰਨਗੇ, ਜਿਹੜੇ 5 ਲੱਕੀ ਕਸਟਮਰ ਹੋਏ ਇਹਨਾਂ ਦੇ, ਉਹਨਾਂ ਨੂੰ 5 ਲੋਕਾਂ ਨੂੰ ਆ ਸੂਟ ਅਸੀਂ ਦੇਣੇ ਆ ਬਿਲਕੁਲ ਫ੍ਰੀ। ਵੀਡੀਓ ਸ਼ੇਅਰ ਕਰ ਦਿਓ, ਤੁਹਾਡੇ ਘਰ ਭੇਜ ਕੇ ਤੁਹਾਡੀ ਫੋਟੋ ਅਸੀਂ ਆਪਣੇ ਚੈਨਲ ਤੇ ਪਾ ਦਿਆਂਗੇ। ਸੋ ਛੇਤੀ ਪਹੁੰਚ ਜਾਓ, ਆਫਰਾਂ ਵੱਡੀਆਂ ਆ, ਸਟਾਕ ਸਾਰਾ ਤਿੰਨ ਤਿੰਨ ਗੁਣਾ ਰੇਟ ਘੱਟ ਕੀਤੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Maur Mandi.